ਉਹਨਾਂ ਅੱਗੇ ਕਿਉਂ ਸੀਸ ਝੁਕਾ ਰਹੇ ਆ? ਕੋਈ ਤਸਵੀਰਾਂ ਬਹੁਤ Viral ਹੋਈਆਂ ਸੀ।
ਉਹ ਬੜੀ ਉਹਨਾਂ ਵਿੱਚ ਜੈ ਜੈਕਾਰ ਆ ਉਹਨਾਂ ਦੀ, ਵਧੀਆ ਸਾਨੂੰ ਪ੍ਰੇਮ, ਸਾਡਾ ਪ੍ਰੇਮ ਆ ਉਹਨਾਂ ਨਾਲ, ਅੰਦਰੋਂ ਪ੍ਰੇਮ ਆ, ਬਾਹਰੋਂ ਨਹੀਂ, ਭੇਖ ਤੋਂ ਪ੍ਰੇਮ ਨਹੀਂ ਹੈ, ਕਿਉਂਕਿ ਉਹ ਅੰਦਰਲੀ ਜੋਤ ਨੂੰ ਸਮਝਦੇ ਆ।
ਜੀ। ਬੀਬੀ ਰਜਨੀ ਦੇ ਜੀਵਨ ਉੱਤੇ ਆਧਾਰਿਤ ਇੱਕ ਫਿਲਮ ਆਈ ਆ, ਉਸ ਦਾ ਵੀ ਕਈ ਲੋਕ ਬਹੁਤ ਵਿਰੋਧ ਕਰ ਰਹੇ ਆ।
ਹਾਂਜੀ।
ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਤਾਂ ਦੇਖੋ ਜੀ ਚਮਤਕਾਰ ਕਰਮਕਾਂਡਾਂ ਵਾਲੀ ਗੱਲ ਹੈ, ਇਸ ਦਾ ਇਤਿਹਾਸਕ ਅਰਥ ਨਹੀਂ ਹੈਗੇ।
ਕੋਈ ਮਸਤਾਨੇ ਮੂਵੀ ਵਿੱਚ ਸਿੱਖਾਂ ਬਾਰੇ ਦਿਖਾਇਆ ਗਿਆ ਵਾ, ਉਹ ਬਹਿਰੂਪੀਏ ਬਣ ਕੇ ਦਿਖਾਇਆ, ਪਰ ਅਸੀਂ ਇਹ ਕਹਿ ਦਈਏ ਵੀ ਸਿੱਖਾਂ ਬਾਰੇ ਉਹਦੇ ਵਿੱਚ ਵੀ ਸਿਰਫ ਹਜੇ 2 ਜਾਂ 3% ਵਿਖਾਇਆ ਗਿਆ।
ਜੀ ਜੀ।
ਆਮ ਜਿਹੜਾ ਗਿਆਨੀ ਲੋਕ ਵੀ ਆ, ਗਿਆਨੀ ਲੋਕਾਂ ਨੂੰ ਵੀ ਉਹ 70-80% ਤੇ ਪਹੁੰਚਦੇ ਆ, ਜਿਹੜਾ 100% ਆ ਜਿਹਨੂੰ ਪਤਾ ਹੁੰਦਾ ਉਹ ਚੁੱਪ ਹੀ ਕਰ ਦਿੰਦਾ।
ਕਿ Nihang Singh ਜੋ ਸੇਧ Gurugranthsahib ਜੀ ਤੋਂ ਨਹੀਂ ਲੈ ਸਕਦੇ, ਉਹਨਾਂ ਅੱਗੇ ਕਿਉਂ ਸੀਸ ਝੁਕਾ ਰਹੇ ਆ?
ਹਾਂਜੀ।
ਕੋਈ ਤਸਵੀਰਾਂ ਬਹੁਤ Viral ਹੋਈਆਂ ਸੀ।
ਬਚਨ ਬਿਲਾਸ ਕਿਸੇ ਨਾਲ ਸਿੱਧ ਗੋਸ਼ਟ ਹੋ ਰਹੀ ਆ ਸਿੱਧਾਂ ਦੇ ਵਿੱਚ, ਇਹ ਨਹੀਂ ਹੈਗਾ ਗੁਰੂ ਨੇ ਕਿਹਾ ਵੀ ਸਿੱਧੀ ਗੋਸ਼ਟ ਨਹੀਂ ਕਰਨੀ ਹੈਗੀ, ਇਹ ਨਹੀਂ ਕਿਹਾ ਵੀ ਤੁਸੀਂ ਉਹਨਾਂ ਨੂੰ ਕਿਹੜਾ ਕੀ ਕੁਛ ਜਾ ਕੇ ਕੀਤਾ ਤਾਂ ਨਹੀਂ। ਅੰਦਰ ਜੋਤ ਤਾਂ ਪਰਮੇਸ਼ਰ ਦੀ ਹੈ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਜਿਹੜੀ ਅੰਦਰਲੀ ਜੋਤ ਵਾ ਉਹ ਤਾਂ ਇੱਕ ਅਕਾਲ ਪੁਰਖ ਦੀ ਆ ਨਾ। ਜਿਹੜਾ ਹਿੰਦੂ ਆ ਉਹ ਹਿੰਦੂ ਆਪਣੇ ਅਸਲ ਮੇ ਹਿੰਦੂ ਵੀ ਆ ਨਾ ਜਿਹੜਾ, ਉਹ ਕਾਲੇ ਠੱਗ ਦਾ ਨਾਮ ਹਿੰਦੂ ਆ। ਵੈਸੇ ਸਨਾਤਨੀ ਕਹਿਣਾ ਚਾਹੀਦਾ, ਆਪਾਂ ਹਿੰਦੂ ਵੀ ਨਹੀਂ ਕਹਿੰਦੇ ਹੈਗੇ। ਹਿੰਦੂ ਤਾਂ ਆਮ ਵਰਡ ਹੋ ਗਿਆ ਜਿਹੜਾ, ਮਤਲਬ ਉਹਨਾਂ ਦੇ ਵਿੱਚ ਜਿਹੜਾ ਚੋਰ ਬੰਦਾ ਸੀ ਉਹਨੂੰ ਹਿੰਦੂ ਕਹਿੰਦੇ ਸੀਗੇ। ਜਿਹੜਾ ਮਤਲਬ ਹਿੰਦੁਸਤਾਨ ਦਾ ਮਤਲਬ ਹੁੰਦਾ ਸੀਗਾ, ਉਹ ਉੱਥੇ ਰਹਿ ਗਏ ਚੋਰੀ ਦਾ ਜੀ।
ਅਕਸਰ ਦਾ ਮਤਲਬ ਜੋ ਅਸਲ ਭਾਸ਼ਾ
ਜਿਹੜਾ ਸਨਾਤਨੀ ਬ੍ਰਾਹਮਣ ਵਾ, ਬ੍ਰਾਹਮਣ ਦਾ ਨਮਸਕਾਰ ਆ ਉਹਨੂੰ ਜਿੱਥੇ ਮਰਜ਼ੀ ਮਿਲੇ। ਸੰਤ ਪ੍ਰੇਮਾਨੰਦ ਜੀ ਨੇਗੇ, ਉਹ ਬੜੀ ਉਹਨਾਂ ਵਿੱਚ ਜੈ ਜੈਕਾਰ ਆ ਉਹਨਾਂ ਦੀ, ਵਧੀਆ ਸਾਨੂੰ ਪ੍ਰੇਮ, ਸਾਡਾ ਪ੍ਰੇਮ ਆ ਉਹਨਾਂ ਨਾਲ, ਅੰਦਰੋਂ ਪ੍ਰੇਮ ਆ, ਬਾਹਰੋਂ ਨਹੀਂ, ਭੇਖ ਤੋਂ ਪ੍ਰੇਮ ਨਹੀਂ ਹੈ, ਕਿਉਂਕਿ ਉਹ ਅੰਦਰਲੀ ਜੋਤ ਨੂੰ ਸਮਝਦੇ ਆ ਉਹ ਸੰਤ ਪ੍ਰੇਮਾਨੰਦ।
ਜੀ, ਉਹਨਾਂ ਤੇ ਵੀ ਬਹੁਤ ਵਿਵਾਦ ਹੋਇਆ ਸੀ। ਜੇ ਤੁਸੀਂ ਹੁਣ ਗੱਲ ਛੇੜੀ ਹੈ ਤਾਂ ਇਹ ਕਿਹਾ ਗਿਆ।
ਮਾਈ ਭਾਗੋ ਜੀ ਬਾਰੇ ਬਚਨ ਆਉਂਦੇ ਨੇ ਵੀ ਉਹ ਨਗਨ ਅਵਸਥਾ ਵਿੱਚ ਹੋ ਗਏ ਸੀ, ਪਰ ਉਹਨਾਂ ਦੀ ਜੋਤ ਕੀ ਸੀ? ਉਹਨਾਂ ਨੂੰ ਕੋਈ ਬੰਦਾ ਆਉਂਦਾ ਸੀਗਾ ਉਦੋਂ ਵੀ ਇੱਕ ਜੋਤ, ਜਿਵੇਂ ਦੀਵੇ ਦੀ ਜੋਤ ਹੁੰਦੀ ਆ, ਮੋਮਬੱਤੀ ਜੋਤ, ਉਹ ਜਿਵੇਂ ਜੋਤ ਉਹਨਾਂ ਨੂੰ ਆਉਂਦੀ ਪ੍ਰਤੀਤ ਹੁੰਦੀ ਸੀ। ਜਦੋਂ ਕੋਈ ਕੁੱਤਾ ਵੀ ਲੰਘਦਾ ਸੀ, ਬਿੱਲਾ ਵੀ ਲੰਘਦਾ ਸੀ, ਘੋੜਾ ਲੰਘਦਾ ਸੀ, ਜਿੰਨੇ ਪੰਛੀ ਸੀ, ਜਿੰਨੇ ਦਰਖਤ ਸੀਗੇ, ਉਹ ਸਾਰੇ ਇੱਕ ਜੋਤ ਸਮਾਨ ਦਿਖ ਰਹੇ ਸੀਗੇ। ਜਦੋਂ ਗੁਰਬਾਣੀ ਵਿੱਚ ਵੀ ਪੜ੍ਹੀਏ, ਉੱਥੇ ਬੰਦੇ ਦਾ ਜੇਕਰ ਘੱਟ ਆਉਂਦਾ, ਜੋਤ ਦਾ ਵੱਧ ਆਉਂਦਾ।
ਜੀ
ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਵੀ ਆਪਾਂ ਜੋਤ ਸਰੂਪ ਆ। ਜੋਤ ਕਿਹਦੇ ਨਾਲ ਜੁੜਦੀ ਹੈ? ਇੱਕ ਅਕਾਲ ਪੁਰਖ ਨਾਲ ਸਿੱਧੀ ਜੁੜਦੀ ਆ। ਦੀਵਾ ਤੁਸੀਂ ਦੇਖਿਓ ਜਦੋਂ ਚਿਰਾਗ ਲਾਉਣਾ, ਉਹ ਇੱਕ ਪਾਸੇ ਨੂੰ ਟੇਢਾ ਹੋ ਕੇ ਫੇਰ ਸਿੱਧਾ ਜਾਊਗਾ। ਜਿਹੜੀ ਜੋਤ ਵਾ ਉਹ ਵਿਚਾਲਿਓਂ ਸਰਕਲ ਦੇ ਵਿੱਚ ਸਿੱਧੀ ਤਾਂਹ ਨੂੰ ਉੱਠੂਗੀ। ਇਹ ਇੱਕ ਅਕਾਲ ਪੁਰਖ ਦੀ ਮਤਲਬ ਇਹ ਵੀ ਅਕਾਲ ਪੁਰਖ ਨੂੰ ਪੂਜਣ ਵਾਲੀ ਇੱਕ ਗੱਲ ਵਾ, ਕੋਈ ਦ੍ਰਿਸ਼ਟਾਂਤ ਵਾ ਉਹਦੇ ਵਿੱਚ। ਜਿਹੜੀ ਜੋਤ ਵਾ ਇੱਕ ਪਰਮੇਸ਼ਰ ਵੱਲ ਨੂੰ ਧਿਆਨ ਧਰਦੀ ਆ, ਉਹ ਸਨਮੁਖ ਉਹਦੇ ਵੱਲ ਨੂੰ ਆ।
ਜੀ। ਬੀਬੀ ਰਜਨੀ ਦੇ ਜੀਵਨ ਉੱਤੇ ਆਧਾਰਿਤ ਇੱਕ ਫਿਲਮ ਆਈ ਆ, ਉਸ ਦਾ ਵੀ ਕਈ ਲੋਕ ਬਹੁਤ ਵਿਰੋਧ ਕਰ ਰਹੇ ਆ।
ਹਾਂਜੀ,
ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਤਾਂ ਦੇਖੋ ਜੀ ਚਮਤਕਾਰ ਕਰਮ ਕਾਂਡਾਂ ਵਾਲੀ ਗੱਲ ਹੈ, ਇਸ ਦਾ ਇਤਿਹਾਸ ਨਹੀਂ ਹੈਗੇ।
ਕੋਈ
ਤੁਸੀਂ ਕਿਵੇਂ ਦੇਖਦੇ ਹੋ, ਸਹੀ ਮੰਨਦੇ ਹੋ ਜੋ?
ਉਹੀ ਗੱਲ, ਉਹੀ ਚਲੋ ਵਧੀਆ ਗੱਲ ਵਾ, ਕਿਉਂਕਿ ਉਹਨਾਂ ਗੁਰੂ ਰਾਮਦਾਸ ਮਹਾਰਾਜ ਦੇ ਸਮੇਂ ਇਹ ਪ੍ਰਸੰਗ ਵਰਤਿਆ ਵਾ, ਅਸੀਂ ਉਸਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਉਹ ਸਹੀ ਚੀਜ਼ ਵਾ, ਸਹੀ ਚੀਜ਼ ਨੂੰ ਰਿਪਰੈਜ਼ੈਂਟ ਕਰੋ। ਅਸੀਂ ਆਪ ਕਹਿੰਦੇ ਵੀ ਸਹੀ ਚੀਜ਼, ਕਿਉਂਕਿ ਆਮ ਲੋਕ ਜਿਵੇਂ ਮਸਤਾਨੇ ਮੂਵੀ ਆਈ ਸੀ, ਮਸਤਾਨੇ ਮੂਵੀ ਵਿੱਚ ਸਿੱਖਾਂ ਬਾਰੇ ਦਿਖਾਇਆ ਗਿਆ ਵਾ, ਉਹ ਬਹਿਰੂਪੀਏ ਬਣ ਕੇ ਦਿਖਾਇਆ, ਪਰ ਅਸੀਂ ਇਹ ਕਹਿ ਦਈਏ ਵੀ ਸਿੱਖਾਂ ਬਾਰੇ ਉਹਦੇ ਵਿੱਚ ਵੀ ਸਿਰਫ ਹਜੇ 2 ਜਾਂ 3% ਵਿਖਾਇਆ ਗਿਆ ਨਿਹੰਗ ਸਿੰਘਾਂ ਬਾਰੇ। ਉਹ ਇੰਨੀ ਕੁ ਫਿਲਮ ਸਿਰਫ 2 ਜਾਂ 3% ਹੀ ਦਿਖਾਇਆ ਗਿਆ ਵਾ, ਹਜੇ ਜਿਹੜਾ 97% ਮਗਰ ਪਿਆ ਉਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੈ।
ਜੀ ਜੀ
ਆਮ ਜਿਹੜਾ ਗਿਆਨੀ ਲੋਕ ਵੀ ਆ, ਗਿਆਨੀ ਲੋਕਾਂ ਨੂੰ ਵੀ ਉਹ 70-80% ਤੇ ਪਹੁੰਚਦੇ ਆ, ਜਿਹੜਾ 100% ਆ ਜਿਹਨੂੰ ਪਤਾ ਹੁੰਦਾ ਉਹ ਚੁੱਪ ਹੀ ਕਰ ਦਿੰਦਾ।
ਜੀ
ਗੁਰੂ ਦੀ ਅਜ਼ਮਤ ਹੀ ਐਡੀ ਆ, ਉਹ ਬੰਦਾ ਕਹਿੰਦਾ ਆਪਾਂ ਕੀ ਲੈਣਾ, ਬਸ ਆਪਣਾ ਆਨੰਦ ਲਓ, ਉਹ ਬੰਦਾ ਇੱਥੇ ਚਲੇ ਜਾਂਦਾ ਜਿਹਨੂੰ 100% ਪਤਾ, ਉਹ ਭਗਤ ਕਬੀਰ ਜੀ ਨੂੰ ਪਤਾ, ਭਗਤ ਫਰੀਦ ਜੀ ਨੂੰ ਪਤਾ। ਇਹ ਗੁਰੂ ਮਹਾਰਾਜ ਦਾ ਜਿਹੜਾ Gurugranthsahib ਮਹਾਰਾਜ ਵਿੱਚ ਆ ਇੱਕ ਹੋਰ ਬਚਨ ਵਾ, ਇਹ ਕਾਫੀ ਤੁਹਾਨੂੰ ਹੁਣ ਬਾਅਦ ਚੋਂ ਇਹ ਵੀ ਕਹਿਣਗੇ ਵੀ ਕਿੰਨੇ ਗੁਰੂਆਂ ਦੀ ਬਾਣੀ ਆ। ਪੰਜ ਪਾਤਸ਼ਾਹ ਪਹਿਲੇ ਆ, ਗੁਰੂ ਨਾਨਕ ਮਹਾਰਾਜ, ਆਪਾਂ ਗੁਰੂ ਨਹੀਂ ਕਹਿੰਦੇ, ਗੁਰੂ ਇੱਕੋ ਆ, 10 ਗੁਰੂ ਨਹੀਂ ਹੋਏ, ਇਹ ਬਚਨ ਯਾਦ ਰੱਖਣਾ, ਗੁਰੂ ਇੱਕੋ ਹੋਇਆ ਗੁਰੂ ਨਾਨਕ ਮਹਾਰਾਜ, ਉਹਦੀ ਜੋਤ ਚੱਲ ਰਹੀ ਹੈ, ਗੁਰੂ ਇੱਕੋ ਆ। ਆਪਣੇ ਕਹਿੰਦੇ ਪਹਿਲੇ ਗੁਰੂ, ਦੂਜੇ ਗੁਰੂ, ਤੀਜੇ ਗੁਰੂ, ਇਹ ਵੀ ਮਨਮਤ, ਇਹ ਪਤਾ ਹੀ ਨਹੀਂ ਲੋਕਾਂ ਨੂੰ। ਪਹਿਲੇ ਪਾਤਸ਼ਾਹ ਕਹਿ ਸਕਦੇ ਆ, ਪਹਿਲੇ ਪਾਤਸ਼ਾਹ, ਦੂਜੇ ਜਾਮੇ ਵਿੱਚ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਤੇ ਗੁਰੂ ਅਰਜਨ ਦੇਵ ਮਹਾਰਾਜ। ਫਿਰ ਜਿਹੜੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੋਏ ਆ, ਜਿੰਨੀਆਂ ਆਪਣੇ Gurugranthsahib ਮਹਾਰਾਜ ਵਾਰ ਆਈ ਆ, ਮਤਲਬ ਜਿਹੜੀ ਇੱਕ ਵਾਰ ਆਉਂਦੀ ਹੁੰਦੀ ਆ, ਜਿਵੇਂ ਆਸਾ ਦੀ ਵਾਰ ਹੋ ਗਈ ਹਨਾ, ਤੇ ਉਹ ਵਾਰਾਂ ਆਉਂਦੀਆਂ ਸੀਗੀਆਂ, ਗੂਜਰੀ ਕੀ ਵਾਰ, ਉਹਨਾਂ ਵਾਰਾਂ ਨੂੰ ਮਤਲਬ ਧੁਨੀ ਦਿੱਤੀ ਹੈ ਇੱਕ, ਉਹਨੂੰ ਇੱਕ ਸਵਰਣੀ ਦਿੱਤੀ, ਉਹਨੂੰ ਗਾਉਣਾ ਕਿੱਦਾਂ, ਇਸ ਕਰਕੇ ਉਹ ਵੀ ਇੱਕ ਮਹਾਰਾਜ ਦੀ ਬਾਣੀ ਹੋ ਗਈ, ਕਿਉਂਕਿ ਉਸਨੂੰ ਉਚਾਰਨ ਕਰਨ ਦਾ ਤਰੀਕਾ ਦੱਸਿਆ।
ਜੀ
ਛੇਵੇਂ ਪਾਤਸ਼ਾਹ ਦੀ ਬਾਣੀ ਹੋ ਗਈ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ, ਉਹਨਾਂ ਦੀ ਬਾਣੀ ਲਿਖਤ ਤੌਰ ਤੇ ਨਹੀਂ ਹੈ ਸਮਕਾਲੀ ਦੌਰਾਨ, ਪਰ ਉਹ ਗੁਰੂ ਨਾਨਕ ਸਰੂਪ ਕਰਕੇ ਉਹ ਬਾਣੀ ਸਰੂਪ ਹੀ ਹੋਏ ਨੇ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਰਕੇ ਤਾਂ ਉਹ ਵੀ ਗੁਰੂ ਹੋਏ, ਉਹਨਾਂ ਦੀ ਬਾਣੀ ਮੰਨ ਸਕਦੇ ਹਾਂ, ਕਿਉਂਕਿ ਉਹਨਾਂ ਨੇ ਪ੍ਰਚਾਰ ਪ੍ਰਸਾਰ ਬਾਣੀ ਦਾ ਕੀਤਾ। ਉਸ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਮਹਾਰਾਜ, ਉਹਨਾਂ ਨੇ ਛੜੀ ਲੈ ਕੇ ਗੁੰਗੇ ਤੋਂ ਬਚਨ ਕਰਵਾਏ ਸੀਗੇ ਜਪਜੀ ਸਾਹਿਬ ਦੇ, ਹਨਾ, ਗੀਤਾ ਦੇ ਅਰਥ ਕਰਵਾਏ ਸੀ, ਬਹੁਤ ਵੱਡੀ ਖੇਡ ਅਜ਼ਮਤ ਸੀ ਉਹਨਾਂ ਦੀ। ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਬਾਣੀ ਵੀ ਆਪਾਂ ਦਰਜ ਵਾ, ਤੇ ਜਦੋਂ ਅਖੀਰਲੇ ਦੋਹਰੇ ਉਚਾਰਨ ਕਰਦੇ ਹਾਂ ਸ਼ਲੋਕ, ਭੋਗ ਦੇ ਸ਼ਲੋਕ ਕਹਿ ਦਿੰਦੇ ਹਾਂ, ਹਨਾ, ਉਹ ਮਹਾਰਾਜ ਦੇ ਨੇ। ਉਸ ਤੋਂ ਬਾਅਦ ਇੱਕ ਬਲ ਛੁੱਟ ਗਿਓ ਬੰਧਨ ਪਰੈ, ਉਹ ਤੋਂ ਬਾਅਦ ਜਿਹੜੇ 4 ਜਾਂ 5 ਦੋਹਰੇ ਨੇ ਉਹ ਸਾਹਿਬ ਸ੍ਰੀ ਗੁਰੂ ਦਸਮ ਪਾਤਸ਼ਾਹ ਜੀ ਨੇ, ਉਹਨਾਂ ਦੇ ਨੇਗੇ ਉਹ। ਤੇ ਰਾਗਮਾਲਾ ਸਮੇਤ ਅਸੀਂ ਉਹ Gurugranthsahib 18 10 20 ਤੱਕ ਇਹ ਸੰਪੂਰਨ Gurugranthsahib ਮਹਾਰਾਜ ਦਸਾਂ ਪਾਤਸ਼ਾਹਾਂ ਦੀ ਜੋਤ ਵਾ, ਉਹਦੇ ਵਿੱਚ ਹੀ ਦਸਾਂ ਪਾਤਸ਼ਾਹਾਂ ਦੀ ਬਾਣੀ ਆਉਂਦੀ ਆ।
ਜੀ।
8 ਪਾਤਸ਼ਾਹ ਦੀ ਬਾਣੀ, ਸਿਰਫ 2 ਪਾਤਸ਼ਾਹ ਦੀ ਬਾਣੀ ਹੈ ਨੀ ਗੀ ਸਮਕਾਲੀ ਦੌਰਾਨ ਕਹਦੀ ਲਿਖਤ ਤੌਰ ਤੇ ਜਿੰਨਾ।
ਜੋ ਸੇਧ Gurugranthsahib ਜੀ ਤੋਂ ਨਹੀਂ ਲੈ ਸਕਦੇ, ਉਹਨਾਂ ਅੱਗੇ ਕਿਉਂ ਸੀਸ ਝੁਕਾ ਰਹੇ ਆ? ਕੋਈ ਤਸਵੀਰਾਂ ਬਹੁਤ Viral ਹੋਈਆਂ ਸੀ।
ਉਹ ਬੜੀ ਉਹਨਾਂ ਵਿੱਚ ਜੈ ਜੈਕਾਰ ਆ ਉਹਨਾਂ ਦੀ, ਵਧੀਆ ਸਾਨੂੰ ਪ੍ਰੇਮ, ਸਾਡਾ ਪ੍ਰੇਮ ਆ ਉਹਨਾਂ ਨਾਲ, ਅੰਦਰੋਂ ਪ੍ਰੇਮ ਆ, ਬਾਹਰੋਂ ਨਹੀਂ, ਭੇਖ ਤੋਂ ਪ੍ਰੇਮ ਨਹੀਂ ਹੈ, ਕਿਉਂਕਿ ਉਹ ਅੰਦਰਲੀ ਜੋਤ ਨੂੰ ਸਮਝਦੇ ਆ।
ਜੀ। ਬੀਬੀ ਰਜਨੀ ਦੇ ਜੀਵਨ ਉੱਤੇ ਆਧਾਰਿਤ ਇੱਕ ਫਿਲਮ ਆਈ ਹੈ, ਉਸ ਦਾ ਵੀ ਕਈ ਲੋਕ ਬਹੁਤ ਵਿਰੋਧ ਕਰ ਰਹੇ ਆ।
ਹਾਂਜੀ।
ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਤਾਂ ਦੇਖੋ ਜੀ ਚਮਤਕਾਰ ਕਰਮਕਾਂਡਾਂ ਵਾਲੀ ਗੱਲ ਹੈ, ਇਸ ਦਾ ਇਤਿਹਾਸਕ ਅਰਥ ਨਹੀਂ ਹੈਗੇ।
ਕੋਈ ਮਸਤਾਨੇ ਮੂਵੀ ਵਿੱਚ ਸਿੱਖਾਂ ਬਾਰੇ ਦਿਖਾਇਆ ਗਿਆ ਵਾ, ਉਹ ਬਹਿਰੂਪੀਏ ਬਣ ਕੇ ਦਿਖਾਇਆ, ਪਰ ਅਸੀਂ ਇਹ ਕਹਿ ਦਈਏ ਵੀ ਸਿੱਖਾਂ ਬਾਰੇ ਉਹਦੇ ਵਿੱਚ ਵੀ ਸਿਰਫ ਹਜੇ 2 ਜਾਂ 3% ਵਿਖਾਇਆ ਗਿਆ।
ਜੀ ਜੀ।
ਆਮ ਜਿਹੜਾ ਗਿਆਨੀ ਲੋਕ ਵੀ ਆ, ਗਿਆਨੀ ਲੋਕਾਂ ਨੂੰ ਵੀ ਉਹ 70-80% ਦੇ ਪਹੁੰਚਦੇ ਆ, ਜਿਹੜਾ 100% ਆ ਜਿਹਨੂੰ ਪਤਾ ਹੁੰਦਾ ਉਹ ਚੁੱਪ ਹੀ ਕਰ ਦਿੰਦਾ।
ਕਿ Nihang Singh ਜੋ ਸੇਧ Gurugranthsahib ਜੀ ਤੋਂ ਨਹੀਂ ਲੈ ਸਕਦੇ, ਉਹਨਾਂ ਅੱਗੇ ਕਿਉਂ ਸੀਸ ਝੁਕਾ ਰਹੇ ਆ?
ਹਾਂਜੀ।
ਕੋਈ ਤਸਵੀਰਾਂ ਬਹੁਤ Viral ਹੋਈਆਂ ਸੀ।
ਬਚਨ ਬਿਲਾਸ ਕਿਸੇ ਨਾਲ ਸਿੱਧ ਗੋਸ਼ਟ ਹੋ ਰਹੀ ਆ ਸਿੱਧਾਂ ਦੇ ਵਿੱਚ, ਇਹ ਨਹੀਂ ਹੈਗਾ ਗੁਰੂ ਨੇ ਕਿਹਾ ਵੀ ਸਿੱਧੀ ਗੋਸ਼ਟ ਨਹੀਂ ਕਰਨੀ ਹੈਗੀ, ਇਹ ਨਹੀਂ ਕਿਹਾ ਵੀ ਤੁਸੀਂ ਉਹਨਾਂ ਨੂੰ ਕਿਹੜਾ ਕੀ ਕੁਛ ਜਾ ਕੇ ਕੀਤਾ ਤਾਂ ਨਹੀਂ, ਅੰਦਰ ਜੋਤ ਤਾਂ ਪਰਮੇਸ਼ਰ ਦੀ ਹੈ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਜਿਹੜੀ ਅੰਦਰਲੀ ਜੋਤ ਵਾ ਉਹ ਤਾਂ ਇੱਕ ਅਕਾਲ ਪੁਰਖ ਦੀ ਆ ਨਾ। ਜਿਹੜਾ ਹਿੰਦੂ ਆ ਉਹ ਹਿੰਦੂ ਆਪਣੇ ਅਸਲ ਮੇ ਹਿੰਦੂ ਵੀ ਆ ਨਾ ਜਿਹੜਾ, ਉਹ ਕਾਲੇ ਠੱਗ ਦਾ ਨਾਮ ਹਿੰਦੂ ਆ। ਵੈਸੇ ਸਨਾਤਨੀ ਕਹਿਣਾ ਚਾਹੀਦਾ, ਆਪਾਂ ਹਿੰਦੂ ਵੀ ਨਹੀਂ ਕਹਿੰਦੇ ਹੈਗੇ। ਹਿੰਦੂ ਤਾਂ ਆਮ ਵਰਡ ਹੋ ਗਿਆ ਜਿਹੜਾ, ਮਤਲਬ ਉਹਨਾਂ ਦੇ ਵਿੱਚ ਜਿਹੜਾ ਚੋਰ ਬੰਦਾ ਸੀ ਉਹਨੂੰ ਹਿੰਦੂ ਕਹਿੰਦੇ ਸੀਗੇ। ਜਿਹੜਾ ਮਤਲਬ ਹਿੰਦੁਸਤਾਨ ਦਾ ਮਤਲਬ ਹੁੰਦਾ ਸੀਗਾ, ਉਹ ਉੱਥੇ ਰਹਿ ਕੇ ਚੋਰੀ ਦਾ ਜੀ।
ਅਕਸਰ ਦਾ ਮਤਲਬ ਜੋ ਅਸਲ ਭਾਸ਼ਾ
ਜਿਹੜਾ ਸਨਾਤਨੀ ਬ੍ਰਾਹਮਣ ਵਾ, ਬ੍ਰਾਹਮਣ ਦਾ ਨਮਸਕਾਰ ਆ ਉਹਨੂੰ ਜਿੱਥੇ ਮਰਜ਼ੀ ਮਿਲੇ। ਸੰਤ ਪ੍ਰੇਮਾਨੰਦ ਜੀ ਨੇਗੇ, ਉਹ ਬੜੀ ਉਹਨਾਂ ਵਿੱਚ ਜੈ ਜੈਕਾਰ ਆ ਉਹਨਾਂ ਦੀ, ਵਧੀਆ ਸਾਨੂੰ ਪ੍ਰੇਮ, ਸਾਡਾ ਪ੍ਰੇਮ ਆ ਉਹਨਾਂ ਨਾਲ, ਅੰਦਰੋਂ ਪ੍ਰੇਮ ਆ, ਬਾਹਰੋਂ ਨਹੀਂ, ਭੇਖ ਤੋਂ ਪ੍ਰੇਮ ਨਹੀਂ ਹੈ, ਕਿਉਂਕਿ ਉਹ ਅੰਦਰਲੀ ਜੋਤ ਨੂੰ ਸਮਝਦੇ ਆ ਉਹ ਸੰਤ ਪ੍ਰੇਮਾਨੰਦ।
ਜੀ, ਉਹਨਾਂ ਤੇ ਵੀ ਬਹੁਤ ਵਿਵਾਦ ਹੋਇਆ ਸੀ। ਜੇ ਤੁਸੀਂ ਹੁਣ ਗੱਲ ਛੇੜੀ ਹੈ ਤਾਂ ਇਹ ਕਿਹਾ ਗਿਆ
ਮਾਈ ਭਾਗੋ ਜੀ ਬਾਰੇ ਬਚਨ ਆਉਂਦੇ ਨੇ ਵੀ ਉਹ ਨਗਨ ਅਵਸਥਾ ਵਿੱਚ ਹੋ ਗਏ ਸੀ, ਪਰ ਉਹਨਾਂ ਦੀ ਜੋਤ ਕੀ ਸੀ? ਉਹਨਾਂ ਨੂੰ ਕੋਈ ਬੰਦਾ ਆਉਂਦਾ ਸੀਗਾ ਉਦੋਂ ਵੀ ਇੱਕ ਜੋਤ, ਜਿਵੇਂ ਦੀਵੇ ਦੀ ਜੋਤ ਹੁੰਦੀ ਆ, ਮੋਮਬੱਤੀ ਜੋਤ, ਉਹ ਜਿਵੇਂ ਜੋਤ ਉਹਨਾਂ ਨੂੰ ਆਉਂਦੀ ਪ੍ਰਤੀਤ ਹੁੰਦੀ ਸੀ। ਜਦੋਂ ਕੋਈ ਕੁੱਤਾ ਵੀ ਲੰਘਦਾ ਸੀ, ਬਿੱਲਾ ਵੀ ਲੰਘਦਾ ਸੀ, ਘੋੜਾ ਲੰਘਦਾ ਸੀ, ਜਿੰਨੇ ਪੰਛੀ ਸੀ, ਜਿੰਨੇ ਦਰਖਤ ਸੀਗੇ, ਉਹ ਸਾਰੇ ਇੱਕ ਜੋਤ ਸਮਾਨ ਦਿਖ ਰਹੇ ਸੀਗੇ। ਜਦੋਂ ਗੁਰਬਾਣੀ ਵਿੱਚ ਵੀ ਪੜ੍ਹੀਏ, ਉੱਥੇ ਬੰਦੇ ਦਾ ਜੇਕਰ ਘੱਟ ਆਉਂਦਾ, ਜੋਤ ਦਾ ਵੱਧ ਆਉਂਦਾ।
ਜੀ
ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਵੀ ਆਪਾਂ ਜੋਤ ਸਰੂਪ ਆ। ਜੋਤ ਕਿਹਦੇ ਨਾਲ ਜੁੜਦੀ ਹੈ? ਇੱਕ ਅਕਾਲ ਪੁਰਖ ਨਾਲ ਸਿੱਧੀ ਜੁੜਦੀ ਆ। ਦੀਵਾ ਤੁਸੀਂ ਦੇਖਿਓ, ਜਦੋਂ ਚਿਰਾਗ ਲਾਉਣਾ ਉਹ ਇੱਕ ਪਾਸੇ ਨੂੰ ਟੇਢਾ ਹੋ ਕੇ ਫੇਰ ਸਿੱਧਾ ਜਾਊਗਾ। ਜਿਹੜੀ ਜੋਤ ਵਾ ਉਹ ਵਿਚਾਲਿਓਂ ਸਰਕਲ ਦੇ ਵਿੱਚ ਸਿੱਧੀ ਤਾਂਹ ਨੂੰ ਉੱਠੂਗੀ। ਇਹ ਇੱਕ ਅਕਾਲ ਪੁਰਖ ਦੀ ਮਤਲਬ ਇਹ ਵੀ ਅਕਾਲ ਪੁਰਖ ਨੂੰ ਪੂਜਣ ਵਾਲੀ ਇੱਕ ਗੱਲ ਵਾ, ਕੋਈ ਦ੍ਰਿਸ਼ਟਾਂਤ ਵਾ ਉਹਦੇ ਵਿੱਚ। ਜਿਹੜੀ ਜੋਤ ਵਾ ਇੱਕ ਪਰਮੇਸ਼ਰ ਵੱਲ ਨੂੰ ਧਿਆਨ ਧਰਦੀ ਆ, ਉਹ ਸਨਮੁਖ ਉਹਦੇ ਵੱਲ ਨੂੰ ਆ।
ਜੀ। ਬੀਬੀ ਰਜਨੀ ਦੇ ਜੀਵਨ ਉੱਤੇ ਆਧਾਰਿਤ ਇੱਕ ਫਿਲਮ ਆਈ ਆ, ਉਸ ਦਾ ਵੀ ਕਈ ਲੋਕ ਬਹੁਤ
ਹਾਂਜੀ।